ਗੜਗੱਜ ਉਹਨਾਂ ਦੇ ਵੱਲੋਂ ਜ਼ਿੰਮੇਵਾਰੀ ਸੰਭਾਲੀ ਜਾਂਦੀ ਹੈ ਔਰ ਨਾਲ ਦੀ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜ਼ਿੰਮੇਵਾਰੀ ਵੀ ਉਹਨਾਂ ਦੇ ਵੱਲੋਂ ਸੰਭਾਲੀ ਜਾਂਦੀ ਹੈ। ਪਰ ਜਿਸ ਤਰੀਕੇ ਦੇ ਨਾਲ ਮੂੰਹ ਹਨੇਰੇ ਉਹਨਾਂ ਦੀ ਤਾਜਪੋਸ਼ੀ ਕੀਤੀ ਜਾਂਦੀ ਹੈ, ਵਿਵਾਦਾਂ ਦੇ ਵਿੱਚ ਆ ਗਈ ਹੈ ਔਰ ਇਸ ਮਾਮਲੇ ਦੇ ਉੱਤੇ ਹੁਣ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਦੱਸਾਂਗੇ। ਨਾਲ ਹੀ ਗੱਲ ਕਰਾਂਗੇ ਸੁਨੰਦਾ ਸ਼ਰਮਾ ਦੇ ਮਾਮਲੇ ਦੀ, ਕਿਉਂਕਿ ਬੀਤੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਇਹ ਮਾਮਲਾ ਬਣਿਆ ਹੋਇਆ ਹੈ। ਪਿੰਕੀ ਧਾਲੀਵਾਲ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ ਸੁਨੰਦਾ ਸ਼ਰਮਾ ਦੇ ਵੱਲੋਂ, ਔਰ ਇਸ ਮਾਮਲੇ ਦੇ ਵਿੱਚ ਹੁਣ ਪਿੰਕੀ ਧਾਲੀਵਾਲ ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਦੇ ਦਿੱਤੀ ਗਈ ਹੈ। ਤਾਂ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਸੁਨੰਦਾ ਸ਼ਰਮਾ ਨੂੰ ਇੰਡਸਟਰੀ ਦੇ ਲੋਕਾਂ ਦੇ ਵੱਲੋਂ ਸਪੋਰਟ ਵੀ ਮਿਲ ਰਹੀ ਹੈ, ਪਰ ਦੂਸਰੇ ਪਾਸੇ ਕਈ ਸਵਾਲ ਸੁਨੰਦਾ ਸ਼ਰਮਾ ਦੇ ਉੱਤੇ ਵੀ ਖੜੇ ਇੰਡਸਟਰੀ ਦੇ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਨੇ ਔਰ ਉੱਥੇ ਦੂਸਰੇ ਪਾਸੇ ਪਿੰਕੀ ਧਾਲੀਵਾਲ ਦੇ ਹੱਕ ਦੇ ਵਿੱਚ ਵੀ ਕਈ ਲੋਕ ਉਤਰੇ ਨੇ। ਪਰ ਇਹ ਪੂਰਾ ਮਾਮਲਾ ਕੀ ਹੈ, ਇਸ ਪੂਰੇ ਮਾਮਲੇ ਦੇ ਉੱਤੇ ਚਰਚਾ ਕਰਾਂਗੇ। ਪਰ ਸਭ ਤੋਂ ਪਹਿਲਾਂ ਗੱਲ ਇਸੇ ਮਾਮਲੇ ਦੇ ਉੱਤੇ ਕਰ ਲੈਂਦੇ ਆ ਕਿ ਆਖਿਰ ਕਿਸ ਤਰੀਕੇ ਦੇ ਨਾਲ ਪਿੰਕੀ ਧਾਲੀਵਾਲ ਨੂੰ ਅੱਜ ਹਾਈ ਕੋਰਟ ਦੇ ਵੱਲੋਂ ਰਾਹਤ ਦੇ ਦਿੱਤੀ ਗਈ, ਕਿਉਂਕਿ ਪਟੀਸ਼ਨ ਪਾਈ ਗਈ ਸੀ ਉਹਨਾਂ ਦੇ ਵੱਲੋਂ ਔਰ ਉਹਨਾਂ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਹੈ। ਤਾਂ ਪੂਰਾ ਮਾਮਲਾ ਕੀ ਹੈ ਔਰ ਇਸ ਮਾਮਲੇ ਦੇ ਵਿੱਚ ਹੁਣ ਜੋ ਨਵੀਆਂ ਪਰਤਾਂ ਖੁੱਲ ਰਹੀਆਂ ਨੇ, ਤਾਂ ਆਖਿਰ ਉਹ ਕਿਹੜੀਆਂ ਪਰਤਾਂ ਨੇ, ਆਖਿਰ ਕੀ ਕੁਝ ਇਸ ਮਾਮਲੇ ਦੇ ਵਿੱਚ ਹੋਰ ਕੁਝ ਨਿਕਲ ਕੇ ਸਾਹਮਣੇ ਆ ਰਿਹਾ, ਪੂਰੇ ਮਾਮਲੇ ਤੇ ਚਰਚਾ ਕਰਨ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਤਿੰਦਰ ਖਹਿਰਾ। ਖਹਿਰਾ, ਸੁਨੰਦਾ ਸ਼ਰਮਾ ਦਾ ਮਾਮਲਾ ਬੀਤੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਆ, ਪਰ ਵਿਰੋਧ ਵੀ ਹੋ ਰਿਹਾ ਹੈ ਕਿਸੇ ਨਾ ਕਿਤੇ। ਸੁਨੰਦਾ ਸ਼ਰਮਾ ਦੇ ਪੱਖ ਦੇ ਵਿੱਚ ਵੀ ਕੁਝ ਲੋਕ ਆਏ ਨੇ, ਪਿੰਕੀ ਧਾਲੀਵਾਲ ਦੇ ਪੱਖ 'ਚ ਵੀ ਲੋਕ ਆਏ ਨੇ। ਅੱਜ ਰਾਹਤ ਦੇ ਦਿੱਤੀ ਗਈ। ਪਹਿਲਾਂ ਤਾਂ ਰਾਹਤ ਬਾਰੇ ਦੱਸੋ ਕਿ ਕਿਸ ਤਰੀਕੇ ਦੇ, ਕਿਸ ਆਧਾਰ ਦੇ ਉੱਤੇ ਉਹ ਰਾਹਤ ਮਿਲੀ ਔਰ ਫਿਰ ਬਾਅਦ ਵਿੱਚ ਇਹ ਪੂਰਾ ਮਾਮਲਾ ਆਖਰ ਕੀ ਹੈ?
ਪਿੰਕੀ ਧਾਲੀਵਾਲ ਵਰਸਸ ਸੁਨੰਦਾ ਸ਼ਰਮਾ ਬਹੁਤ ਲੰਬਾ ਤੇ ਬਹੁਤ ਮਤਲਬ ਕਿ ਭਖ ਚੁੱਕਾ ਮੁੱਦਾ ਆ ਪੰਜਾਬ ਦਾ ਫਿਲਹਾਲ, ਕਿਉਂਕਿ ਸੈਲੀਬ੍ਰਿਟੀ ਆ। ਜਦੋਂ ਸੈਲੀਬ੍ਰਿਟੀ ਦਾ ਮੁੱਦਾ ਵੀ ਹੁੰਦਾ ਤਦ ਵੀ ਮੀਡੀਆ ਦੇ ਵਿੱਚ ਜ਼ਿਆਦਾ ਲਾਈਮਲਾਈਟ ਆਉਂਦੀ ਹੈ, ਕਿਉਂਕਿ ਲੋਕ ਸੁਣਨਾ ਚਾਹੁੰਦੇ, ਦੇਖਣਾ ਚਾਹੁੰਦੇ ਕਿ ਕੀ ਹੋਇਆ ਵਾਕਈ। ਉਹ ਕੁੜੀ ਜਿਹੜੀ ਆਪਣੀਆਂ ਰੀਲਾਂ ਦੇ ਨਾਲ ਮਤਲਬ ਬੜਾ ਬੜਾ ਟ੍ਰੈਂਡਿੰਗ 'ਚ ਹੁੰਦੀ ਹੈ, ਵੀ ਉਹਦਾ ਜਿਹੜਾ ਪਿਛਲੇ ਵਾਲਾ ਆ, ਪਰਦੇ ਦੇ ਪਿੱਛੇ ਵਾਲਾ, ਵੀ ਉਹ ਕਹਿੰਦੀ ਮੈਂ ਡਿਪਰੈਸ਼ਨ 'ਚ ਆ, ਮੇਰੇ ਕੋਲੇ ਘਰ ਨਹੀਂ ਹੈਗਾ, ਮੈਂ ਇਕੱਲੀ ਵੜ ਵੜ ਅੰਦਰ ਰੋਂਦੀ ਰਹੀ, ਮੇਰੇ ਕੋਲ ਪੈਸੇ ਹੀ ਹੈ ਨਹੀਂ ਗੇ, ਮੈਂ ਤੋਂ ਐਂ ਆ, ਮੈਂ ਤੋਂ ਜਿਉਂ ਆ। ਇਹ ਸਾਰਾ ਕੁਝ ਲੋਕੀ ਜਿਹੜੇ ਨੇ ਉਹ ਦੇਖਣਾ ਚਾਹੁੰਦੇ ਆ ਵੀ ਕੀ ਗੱਲ ਕੀ ਆ। ਫਿਲਹਾਲ ਤੁਹਾਡੀ ਗ੍ਰਿਫਤਾਰੀ ਵਾਲਾ ਸਵਾਲ ਦਾ ਜਵਾਬ ਇਹ ਆ ਕਿ ਇਹ ਗ੍ਰਿਫਤਾਰੀ ਅੱਜ ਪਹਿਲਾਂ ਉਹਨਾਂ ਨੂੰ ਘਰ ਲੈ ਕੇ ਆਏ ਸੀ ਮੋਹਾਲੀ ਪੁਲਿਸ ਜਿਹੜੀ ਪਿੰਕੀ ਧਾਲੀਵਾਲ ਨੂੰ। ਉਸ ਤੋਂ ਬਾਅਦ ਅੱਜ ਉਹਨਾਂ ਦਾ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਵੀ ਸੀਗੀ, ਪਰ ਉਹਨਾਂ ਦਾ ਮੁੰਡਾ ਜਿਹੜਾ ਆ ਪਿੰਕੀ ਧਾਲੀਵਾਲ ਦਾ, ਉਹਨੇ ਹਾਈ ਕੋਰਟ ਅਪੀਲ ਕੀਤੀ ਸੀਗੀ। ਹਾਈ ਕੋਰਟ ਨੇ ਇਹ ਕਿਹਾ ਕਿ ਗ੍ਰਿਫਤਾਰੀ ਸਹੀ ਢੰਗ ਦੇ ਨਾਲ ਨਹੀਂ ਹੋਈ। ਹਾਲਾਂਕਿ ਇਹ ਜਿਹੜਾ ਆ ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਆ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਇਹਦਾ ਮਤਲਬ ਇਹ ਹੁੰਦਾ ਕਿ ਕਈ ਵਾਰ ਹਾਈ ਕੋਰਟ ਕਹਿੰਦਾ ਆ ਵੀ ਜਿਸ ਹਿਸਾਬ ਦੇ ਨਾਲ, ਕਿਉਂਕਿ ਪਿੰਕੀ ਇਹ ਐਡਾ ਵੱਡਾ ਉਹ ਕਹਿੰਦੇ ਵੀ ਮਾਮਲਾ ਨਹੀਂ ਆ, ਦੋ ਪਾਰਟੀਆਂ ਆ, ਉਹਨਾਂ ਦੇ ਵਿੱਚ ਆਪਸੀ ਡਿਸਪਿਊਟ ਆ, ਕਿ ਤੁਸੀਂ ਉਹਨਾਂ ਨੂੰ ਐਜ਼ it is ਮਤਲਬ ਵੀ ਆਓ ਤੇ ਘਰੋਂ ਆ ਕੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਓ, ਕਿਉਂਕਿ ਇਹ ਏ ਗ੍ਰੇਡ ਜਿਹੜੇ ਹੁੰਦੇ ਨੇ, ਜਿਹੜਾ ਆਪਾਂ ਕਹਿ ਲਈਏ ਕਿ ਹਾਈਨਸ ਕ੍ਰਾਈਮ ਵਾਲੇ ਬੰਦੇ ਹੁੰਦੇ, ਉਹਨਾਂ ਦੇ ਨਾਲ ਇਹੋ ਜਿਹਾ ਸਲੂਕ ਕੀਤਾ ਜਾਂਦਾ। ਔਰ ਇਹ ਹਾਈ ਕੋਰਟ ਨੇ ਕਿਹਾ ਵੀ ਜਿਹੜੀ ਗ੍ਰਿਫਤਾਰੀ ਆ ਉਹ ਸਹੀ ਢੰਗ ਦੇ ਨਾਲ ਨਹੀਂ ਹੋਈ, ਇਸ ਬਿਹਾਫ ਦੇ ਉੱਤੇ ਰਿਲੀਜ਼ ਕੀਤਾ ਗਿਆ। ਕੱਲ੍ਹ ਨੂੰ ਇਹ ਗ੍ਰਿਫਤਾਰੀ ਹੋ ਵੀ ਸਕਦੀ ਹੈ ਜਦੋਂ ਕੋਰਟ ਆਰਡਰ ਕਰਦਾ ਹੈ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਜੇ ਪੁਲਿਸ ਚਾਹਵੇ ਵੀ, ਕਿਉਂਕਿ ਓਬਵੀਅਸ ਹੈ ਇਹ ਮਾਮਲਾ ਬਹੁਤ ਭਖ ਗਿਆ ਆ, ਕਿਉਂਕਿ ਉਹਨਾਂ ਨੇ ਵੀ ਕਿਹਾ ਵੀ ਮੇਰਾ ਮੈਂਟਲੀ ਮੈਨੂੰ ਟੌਰਚਰ ਕੀਤਾ ਆ, 250 ਕਰੋੜ ਤੱਕ ਦੀ ਗੱਲ ਕਹੀ ਆ। ਉਹਦੇ ਵਿੱਚ NIB ਹੁਣ ਵੀ 250 ਕਰੋੜ ਰੁਪਇਆ ਕਿੱਦਾਂ ਆਇਆ।
ਕੰਟਰੈਕਟ ਕਿਵੇਂ ਸੀ, ਬੌਂਡਿੰਗ ਕਿਵੇਂ ਸੀਗੇ, ਜਿਹੜਾ ਕੰਟਰੈਕਟ ਦਾ ਜਿਹੜੇ ਵਾਇਓਲੇਸ਼ਨ ਆ ਉਹ ਕਿਹਨੇ ਕੀਤੀ ਆ, ਕਿਉਂਕਿ 2016 ਤੋਂ ਲੈ ਕੇ 23 ਤੱਕ ਜਿਹੜਾ ਆ ਕਿ ਦੱਸਿਆ ਜਾ ਰਿਹਾ ਜੋ ਮੁਤਾਬਕ ਕਿ ਕਹਿੰਦੇ ਵੀ ਇਹ ਇੱਕ ਦੂਸਰੇ ਦੇ ਕਸੀਦੇ ਪੜ੍ਹਦੇ ਨਹੀਂ ਸੀ ਥੱਕਦੇ ਔਰ ਇਹਨਾਂ ਦਾ ਜਿਹੜਾ ਕੰਟਰੈਕਟ ਸੀਗਾ ਉਹ ਇੰਨੇ ਕੁ ਟੈਨਿਓਰ ਦੇ ਵਿੱਚ ਸੀਗਾ। ਹਾਲਾਂਕਿ ਹਾਲੇ ਤੱਕ ਵੀ ਕਲੀਅਰ ਨਹੀਂ, ਨਾ ਪਿੰਕੀ ਧਾਲੀਵਾਲ ਦੀ ਸਾਈਡ ਤੋਂ ਕਲੀਅਰ ਆ ਕਿ ਹੁਣ ਕੰਟਰੈਕਟ ਹੈਗਾ, ਹੁਣ ਬੌਂਡ ਹੈਗੇ ਕਿ ਨਹੀਂ ਹੈਗੇ, ਜਾਂ ਨਾ ਹੀ ਉਹਨੂੰ ਦੱਸਿਆ ਸੀ ਵੀ ਕਿੰਨੇ ਚਿਰ ਦਾ ਬੌਂਡ ਹੈ ਔਰ ਕੀ ਇਹਨਾਂ ਦੀ ਰੇਸ਼ੋ ਸੀਗੀ, 30-70 ਸੀਗਾ, ਕਿਉਂਕਿ ਅਕਸਰ ਇਦਾਂ ਹੁੰਦਾ 30-70 ਰੇਸ਼ੋ ਹੁੰਦੀ ਆ, ਕੰਪਨੀ ਤੁਹਾਡੇ ਕੋਲ 70% ਲੈਂਦੀ ਆ, ਤੁਹਾਨੂੰ 30 ਦਿੰਦੀ ਆ। ਫਿਰ ਹੌਲੀ ਹੌਲੀ ਜਿਵੇਂ ਆਰਟਿਸਟ ਹੁਣ ਮੈਚੁਰ ਹੁੰਦਾ ਜਾਂਦਾ, ਜਿਵੇਂ ਸਾਲ ਤੋਂ ਬਾਅਦ, 2 ਸਾਲ ਤੋਂ ਬਾਅਦ ਉਹ 40-70 ਆ ਜਾਂਦਾ ਆ, ਫਿਰ 50-50 ਹੋ ਜਾਂਦਾ ਆ, ਕਈ ਵਾਰ ਫਿਰ ਆਰਟਿਸਟ ਜ਼ਿਆਦਾ ਲੈਂਦਾ, 70-30 ਹੁੰਦਾ ਆ। ਇਹ ਬਾਹਰ ਜਿਹੜੀ ਰਾਇਲਟੀਜ਼ ਆ ਬੇਸਿਕਲੀ ਇਦਾਂ ਹੁੰਦੀ ਆ, ਬੌਂਡ ਤੇ ਰਾਇਲਟੀ ਇਦਾਂ ਹੁੰਦੀ ਆ, ਕਿਉਂਕਿ ਸਾਡੇ ਮੁਲਕਾਂ ਦਾ ਇਹ 'ਚ ਪ੍ਰਚਲਨ ਨਹੀਂ ਸੀਗਾ। 1997 ਦੇ ਵਿੱਚ ਇਹ ਵੱਡੇ ਮੁਲਕਾਂ ਦੇ ਵਿੱਚ ਸ਼ੁਰੂ ਹੋਇਆ, ਇੰਗਲੈਂਡ ਵਰਗੇ, ਕੈਨੇਡਾ ਵਰਗੇ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਰਾਇਲਟੀ ਤੇ ਬੌਂਡ ਵਾਲਾ ਕਲਚਰ ਸ਼ੁਰੂ ਹੋਇਆ। ਉੱਥੋਂ ਸਾਡੇ ਇੱਥੇ ਅਡੈਪਟੇਬਿਲਿਟੀ ਆਈ ਤੇ ਸਾਡੇ ਫਿਰ ਇਦਾਂ ਨਾ ਵੀ ਇੱਥੇ ਵਾਹਵਾ ਲੋਕਾਂ ਦਾ ਜਿਹੜਾ ਪੱਖ ਆ ਉਹ ਇਸ ਕਰਕੇ ਆ ਵੀ ਨਿਚੋੜਿਆ ਜਾਂਦਾ। ਇਹ ਪਹਿਲਾਂ ਪਹਿਲਾਂ ਜਿਹੜੇ ਬਾਹਰਲੇ ਮੁਲਕ ਆ ਉਹ ਇਦਾਂ ਕਰਦੇ ਆ, ਜੇ ਕਿਸੇ ਉਹਨਾਂ ਦੇ ਜਿਹੜੇ ਕੰਟਰੈਕਟ ਦੀ ਸੀਮਾ ਆ ਉਹ ਇਦਾਂ ਆ ਵੀ ਤੁਸੀਂ ਕਿਸੇ ਨੂੰ ਬੌਂਡ ਕਰ ਰਹੇ ਹੋ, ਸਪੋਜ਼ ਤੁਸੀਂ 3 ਸਾਲ ਲਈ ਬੌਂਡ ਕੀਤਾ, ਤੁਹਾਡੀ ਰੇਸ਼ੋ ਜਿਹੜੀ ਆ ਪਹਿਲੇ 2 ਸਾਲਾਂ 'ਚ 30-70 ਹੁੰਦੀ ਆ, ਫਿਰ ਤੁਹਾਡੀ 40-70 ਹੋ ਜਾਂਦੀ ਆ, ਫਿਰ 70-40, ਔਰ ਜੇ ਦੁਬਾਰਾ ਤੋਂ ਰੀਨਿਊ ਕਰਾਉਣਾ ਹੈ ਤਾਂ ਫਿਰ ਆਰਟਿਸਟ ਨੂੰ ਵੱਧ ਚੰਕ ਵੀ ਮਿਲ ਸਕਦਾ ਹੈ। ਇਦਾਂ ਨਹੀਂ ਹੈਗਾ। ਇੱਥੇ ਸਾਡੇ ਰਿਵਰਸ ਜਿਹੜਾ ਆ, ਰਿਵਰਸ ਚੰਕਿੰਗ ਜਾਂ ਰਿਵਰਸ ਰਾਇਲਟੀ ਨਹੀਂ ਆਉਂਦੀ ਹੈਗੀ ਬਹੁਤੇ ਕੇਸਾਂ ਦੇ ਵਿੱਚ, ਕਿਉਂਕਿ ਜਿੰਨੇ ਲੋਕ ਸਾਹਮਣੇ ਆਏ ਆ, ਚਾਹੇ ਉਹ ਮਾਡਲ ਹੋਣ, ਚਾਹੇ ਉਹ ਸਿੰਗਰ ਹੋਣ, ਚਾਹੇ ਉਹ ਪੰਜਾਬੀ ਇੰਡਸਟਰੀ ਦਾ ਕੋਈ ਵੀ ਹੋਵੇ, ਬਹੁਤੇ ਜਿਹੜੇ ਆਰਟਿਸਟ ਆ ਉਹ ਇਹ ਕਹਿੰਦੇ ਆ ਵੀ ਵਾਕਈ ਜਦੋਂ ਤੁਸੀਂ ਬੌਂਡ ਹੁੰਨੇ ਆ ਤਾਂ ਤੁਹਾਡੇ ਕੋਲੇ 7-7 ਸ਼ੋਅ ਵੀ ਦਿਨ ਦੇ ਲਾਏ ਜਾਂਦੇ ਆ, ਤੁਹਾਨੂੰ ਜਿਹੜਾ 30% ਦਿੱਤਾ ਜਾਂਦਾ, ਉਹ 'ਚ ਹੀ ਕਈ ਵਾਰ ਤੁਹਾਨੂੰ ਕਹਿੰਦੇ ਵੀ ਤੁਸੀਂ ਮੈਨੇਜ ਕਰ ਲਓ ਆਪਣਾ ਖਰਚਾ, ਤੁਹਾਡੇ ਫਲੈਟ ਦਾ ਰੈਂਟ ਵੀ ਕਈ ਵਾਰ ਤੁਹਾਨੂੰ ਆਪ ਹੀ ਪੇ ਕਰਨਾ ਪੈਂਦਾ ਆ। ਇਹ ਚੀਜ਼ਾਂ ਆ ਜਿਹੜੀਆਂ ਵਾਇਓਲੇਸ਼ਨਸ ਆ। ਹਾਲਾਂਕਿ ਹੁਣ ਸੁਨੰਦਾ ਸ਼ਰਮਾ ਨੇ ਤਾਂ ਇੱਕ ਪੋਸਟ ਪਾ ਕੇ ਕਹਿ ਦਿੱਤਾ, ਕਿਉਂਕਿ ਇਹ ਕੋਰਟ ਕੇਸ ਆ, ਬਹੁਤ ਸਾਰੇ ਸਬੂਤ ਕੋਰਟ ਮੰਗੂਗਾ ਸੁਨੰਦਾ ਤੋਂ ਵੀ, ਪਿੰਕੀ ਧਾਲੀਵਾਲ ਤੋਂ ਵੀ। ਅੱਜ ਪਿੰਕੀ ਧਾਲੀਵਾਲ ਦੇ ਪੱਖ 'ਚ ਇੱਕ ਸਟੇਟਮੈਂਟ ਜਿਹੜੀ ਬਹੁਤ ਚੱਲਣ ਡਈ ਆ, ਉਹ ਕਹਿੰਦੇ ਵੀ ਤੁਸੀਂ 16 ਤੋਂ ਲੈ ਕੇ 23 ਤੱਕ ਦੇਖ ਲਓ ਵੀ ਸੁਨੰਦਾ ਸ਼ਰਮਾ ਨੇ ਕਦੇ ਉਹਨਾਂ ਨੂੰ ਮਾੜਾ ਨਹੀਂ ਕਿਹਾ, ਉਹ ਆਪਣੇ ਡੈਡੀ ਤੱਕ ਕਹਿੰਦੀ ਸੀਗੀ। ਹੁਣ ਇਹ ਵੀ ਕਹਿ ਦਿੱਤਾ ਕਿ ਮੈਂ ਉਹਨਾਂ ਦੇ ਮੁੰਡੇ ਦੇ ਨਾਲ ਵਿਆਹ ਕਰਾਉਣਾ ਸੀ, ਮੇਰੇ ਨਾਲ ਝੂਠੇ ਵਾਅਦੇ ਕੀਤੇ ਗਏ। ਉਹ ਕਹਿੰਦੇ ਵੀ ਜੇ ਮੰਮੀ ਡੈਡੀ ਕਹਿੰਦੀ ਸੀ ਤਾਂ ਉਹ ਮੁੰਡੇ ਨੂੰ ਆਪਣਾ ਭਰਾ ਕਹਿੰਦੀ ਸੀ, ਉਹਨਾਂ ਨੇ ਤਾਂ ਕਦੇ ਵੀ ਇਹਨਾਂ ਨੂੰ ਉਹ ਨਹੀਂ ਲਾਇਆ। ਸਗੋਂ ਪਿੰਕੀ ਧਾਲੀਵਾਲ ਨੇ ਕਹਿੰਦੇ ਆਪਣੇ ਮੁੰਡੇ ਆਪਣੇ ਘਰ ਨਹੀਂ ਰੱਖੇ, ਸਗੋਂ ਉਹਨੂੰ ਰੱਖਿਆ ਤੇ ਉਹਨੂੰ ਹਮੇਸ਼ਾ ਆਪਦੀ ਧੀ ਵਾਂਗੂ ਰੱਖਿਆ। ਪਿੰਕੀ ਧਾਲੀਵਾਲ ਨੇ ਉਦੋਂ ਸਟੇਟਮੈਂਟ ਦਿੱਤੀ ਆ, ਸੰਗਦਿਲ ਵੀ ਆਇਆ, ਉਹਨੇ ਵੀ ਇਹ ਗੱਲ ਕਹੀ ਆ। ਹੁਣ ਗੱਲ ਇਹ ਆ ਵੀ ਇੱਕ ਸਿੰਗਰ ਇਲਜ਼ਾਮ ਲਾਉਂਦਾ ਕਿਉਂਕਿ ਪਬਲਿਕ ਫਿਗਰ ਆ, ਹਾਲਾਂਕਿ ਸੁਨੰਦਾ ਸ਼ਰਮਾ ਦੇ ਹੱਕ 'ਚ ਬਹੁਤ ਲੋਕ ਆ, ਉਧਰ ਪਿੰਕੀ ਧਾਲੀਵਾਲ ਪ੍ਰੋਡਿਊਸਰ ਆ, ਪਰ ਅੰਤ ਫੈਸਲਾ ਕੋਰਟ ਦਾ ਆ ਵੀ ਕੋਰਟ ਦੇਖੂਗਾ ਕਿ ਕਿਹੜੀ ਕਿਹੜੀ ਵਾਇਓਲੇਸ਼ਨ ਹੋਈ ਆ, ਕਿੱਦਾਂ ਕਿੱਦਾਂ ਹੋਈ ਆ, ਇਹਨਾਂ ਦਾ ਕੰਟਰੈਕਟ ਕਿੰਨਾ ਸੀਗਾ, ਉਹਦੀ ਰੇਸ਼ੋ ਕੀ ਸੀਗੀ, ਔਰ ਜੇ ਰੇਸ਼ੋ ਕਿੰਨੀ ਸੀਗੀ ਤਾਂ ਉਹ 'ਚ ਸੁਨੰਦਾ ਨੂੰ ਕੀ ਮਿਲਿਆ ਆ ਔਰ ਸੁਨੰਦਾ ਨੇ ਕੀ ਕੀ ਖਰੀਦਿਆ, ਸੁਨੰਦਾ ਕੋਲ ਕਿਹੜੀ ਪਬਲਿਕ ਪ੍ਰਾਪਰਟੀ ਜਿਹੜੀ, ਮਾਫ ਕਰਨਾ, ਸੁਨੰਦਾ ਕੋਲ ਆਪਣੀ ਕਿਹੜੀ ਪ੍ਰਾਈਵੇਟ ਪ੍ਰਾਪਰਟੀ ਆ, ਸੁਨੰਦਾ ਨੇ ਕਿਹੜੀ ਕਿਹੜੀ ਪ੍ਰਾਪਰਟੀ ਪ੍ਰੋਡਿਊਸਰ ਦੀ ਜਾਂ ਕੰਪਨੀ ਦੀ ਯੂਜ਼ ਕੀਤੀ ਆ। ਇਹ ਸਾਰਾ ਕੁਝ ਜਿਹੜਾ ਆ ਕੋਰਟ ਦਾ ਸਮਾਂ। ਪਰ ਫਿਲਹਾਲ ਇਹਦੇ 'ਚ ਸਭ ਤੋਂ ਵੱਡੀ ਅਪਡੇਟ ਇਹ ਆ ਕਿ ਪਿੰਕੀ ਧਾਲੀਵਾਲ ਨੂੰ ਇਸ ਕਰਕੇ ਰਿਲੀਜ਼ ਕੀਤਾ ਗਿਆ ਕਿ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਸਹੀ ਢੰਗ ਦੇ ਨਾਲ ਨਹੀਂ ਹੈਗੀ। ਮੈਂ ਕਈ ਵਾਰ ਦੇਖਦਾ ਨਾ, ਕੈਨੇਡਾ ਤੇ ਵੱਡੇ ਮੁਲਕ ਜਿਹੜੇ ਨੇ, ਜਿਹੜੇ ਕਈਆਂ ਦੇ ਵਿੱਚ ਨਾ ਹਿਊਮਨ ਰਾਈਟਸ ਨੂੰ ਬਹੁਤ ਸੈਂਟਰਿਕ ਰੱਖਿਆ ਜਾਂਦਾ, ਉਹ ਕਈ ਵਾਰੀ ਉਹਨੂੰ ਰਿਹਾ ਵੀ ਕਰ ਦਿੰਦੇ ਇਸ ਬਿਹਾਫ ਦੇ ਉੱਤੇ ਕਿ ਇਹਦੀ ਗ੍ਰਿਫਤਾਰੀ ਦੇ ਟਾਈਮ ਇਹਦਾ ਜਿਹੜਾ ਹਿਊਮਨ ਰਾਈਟ ਆ ਵਾਇਲੇਟ ਹੋਇਆ। ਹੁਣ ਪਿੰਕੀ ਧਾਲੀਵਾਲ ਨੇ ਵੀ ਇਸੇ ਸਟੇਟ ਆਫ ਗਰਾਊਂਡ ਦੇ ਉੱਤੇ ਜਿਹੜੀ ਸੀਗੀ ਉਹਦੇ ਮੁੰਡੇ ਨੇ ਹਾਈ ਕੋਰਟ ਦੇ ਵਿੱਚ ਪਾਈ ਸੀਗੀ ਆਪਣੀ ਅਰਜ਼ੀ, ਤੇ ਹਾਈ ਕੋਰਟ ਨੇ ਇਹ ਕਿਹਾ ਵੀ ਵਾਕਈ ਜਿਹੜੀ ਗ੍ਰਿਫਤਾਰੀ ਆ ਉਹ ਸਹੀ ਨਹੀਂ ਹੋਈ ਤੇ ਰਿਲੀਜ਼ ਆ। ਉਧਰ ਸੁਨੰਦਾ ਸ਼ਰਮਾ ਨੇ ਜਿਹੜੀ ਅੱਜ ਸਵੇਰੇ ਭਾਵੁਕ ਪੋਸਟ ਪਾਈ ਸੀ ਗ੍ਰਿਫਤਾਰੀ ਤੋਂ ਬਾਅਦ, ਉਹ ਕਹਿੰਦੀ ਵੀ ਅੱਤ ਖੁਦਾ ਦਾ ਵੈਰ ਹੁੰਦਾ ਆ। ਉਹਨੇ ਨਾਲ ਇਹ ਵੀ ਕਿਹਾ ਵੀ ਮੇਰਾ 200-250 ਕਰੋੜ ਦਾ ਨੁਕਸਾਨ ਹੈ। ਸੋ ਇੱਕ ਬੰਨੇ ਤੁਸੀਂ ਦੇਖੋ ਵੀ ਇਹ ਸਾਰਾ ਮਾਮਲਾ ਨਿਬੜਨਾ ਸਿਰਫ ਤੇ ਸਿਰਫ ਕੋਰਟ ਦੇ ਵਿੱਚ ਹੈ। ਹਾਲਾਂਕਿ ਇਹ ਕਿਉਂਕਿ ਆਬਵੀਅਸ ਇਹ ਮੀਡੀਆ ਟਰਾਇਲ ਜ਼ਿਆਦਾ ਹੋਣਾ, ਕਿਉਂਕਿ ਸੈਲੀਬ੍ਰਿਟੀ ਆ ਸੁਨੰਦਾ ਸ਼ਰਮਾ, ਬਹੁਤ ਫੇਮਸ ਨਾਮ ਹੈ, ਤਾਂ ਇਸ ਕਰਕੇ ਮੀਡੀਆ ਟਰਾਇਲ ਜਿਹੜਾ ਉਹ ਜ਼ਿਆਦਾ ਜ਼ਿਆਦਾ ਪਾਵਰਫੁਲ ਹੋ ਰਿਹਾ।
ਤਾਂ ਬਿਲਕੁਲ ਸੁਨੰਦਾ ਸ਼ਰਮਾ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਪੋਸਟਾਂ ਪਾ ਕੇ ਉਸ ਦੇ ਵੱਲੋਂ ਆਪਣਾ ਪੱਖ ਰੱਖਿਆ ਜਾ ਰਿਹਾ ਹੈ ਔਰ ਉੱਥੇ ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਹੁਣ ਹੋਰ ਵੀ ਕਈ ਵੱਡੇ ਨਾਮ ਨਿਕਲ ਕੇ ਸਾਹਮਣੇ ਆ ਰਹੇ, ਜਿਨ੍ਹਾਂ ਦੇ ਵੱਲੋਂ ਪਿੰਕੀ ਧਾਲੀਵਾਲ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਕਈ ਸਿੰਗਰ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਹੱਕ ਵੀ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਖਾਧਾ ਗਿਆ, ਚਾਹੇ ਉਹ ਸਿੰਗਰ ਕਾਕਾ ਹੋਵੇ, ਚਾਹੇ ਹੋਰ ਸਿੰਗਰ ਹੋਣ। ਤਾਂ ਕਾਫੀ ਸਿੰਗਰ ਸਾਹਮਣੇ ਆ ਚੁੱਕੇ ਨੇ। ਸ਼੍ਰੀ ਬਰਾੜ ਉਹਨਾਂ ਦੇ ਵੱਲੋਂ ਵੀ ਬੀਤੇ ਦਿਨੀ ਇੱਕ ਪੋਸਟ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਪਿੰਕੀ ਧਾਲੀਵਾਲ ਦੇ ਵੱਲੋਂ ਉਹਨਾਂ ਦੇ ਨਾਲ ਵੀ ਇਸ ਤਰੀਕੇ ਦਾ ਧੋਖਾ ਕੀਤਾ ਗਿਆ ਸੀ ਔਰ ਉਹਨਾਂ ਦੇ ਵੱਲੋਂ ਕੁਝ ਸਾਲ ਪਹਿਲਾਂ ਹੀ ਉਹਨਾਂ ਦੇ ਖਿਲਾਫ ਕੰਪਲੇਂਟ ਵੀ ਕੀਤੀ ਗਈ ਸੀ। ਤਾਂ ਹੁਣ ਦੁਬਾਰਾ ਸ਼੍ਰੀ ਬਰਾੜ ਉਹਨਾਂ ਦੇ ਵੱਲੋਂ ਵੀ ਕੰਪਲੇਂਟ ਕਰ ਦਿੱਤੀ ਗਈ ਹੈ। ਉੱਥੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਇੰਡਸਟਰੀ ਤੋਂ ਸੁਨੰਦਾ ਸ਼ਰਮਾ ਨੂੰ ਕਾਫੀ ਸਹਿਯੋਗ ਮਿਲ ਰਿਹਾ ਹੈ। ਬੱਬੂ ਮਾਨ ਵੀ ਅੱਜ ਸਪੋਰਟ ਦੇ ਵਿੱਚ ਉਤਰੇ ਨੇ ਸੁਨੰਦਾ ਸ਼ਰਮਾ ਦੇ, ਕਹਿੰਦੇ ਨੇ ਕਿ ਤੁਸੀਂ ਜੋ ਸਟੈਂਡ ਲਿਆ ਉਹ ਬਿਲਕੁਲ ਸਹੀ ਹੈ, ਅਸੀਂ ਤੁਹਾਡੇ ਨਾਲ ਹਾਂ, ਡਟ ਕੇ ਖੜੇ ਹਾਂ ਔਰ ਤੁਸੀਂ ਇਸ ਮਾਮਲੇ ਦੇ ਵਿੱਚ ਨਾ ਦੱਬਣਾ ਹੈ ਤੇ ਨਾ ਝੁਕਣਾ ਹੈ। ਤਾਂ ਬੱਬੂ ਮਾਨ ਦੀ ਸਪੋਰਟ ਸੁਨੰਦਾ ਸ਼ਰਮਾ ਨੂੰ ਮਿਲੀ ਹੈ। ਹਿਮਾਂਸ਼ੀ ਖੁਰਾਨਾ ਦੀ ਵੀ ਇੱਕ ਪੋਸਟ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਉਹ ਕਹਿੰਦੇ ਨੇ ਕਿ ਮੇਰੇ ਨਾਲ ਵੀ ਇਸੇ ਤਰੀਕੇ ਦਾ ਹੋਇਆ ਸੀ, ਮੇਰੇ ਨਾਲ ਵੀ ਧੋਖਾ ਕੀਤਾ ਗਿਆ, ਮੈਂ ਵੀ ਕਾਫੀ ਦਿਨ ਆਪਣੇ ਘਰ ਤੋਂ ਬਾਹਰ ਰਹੀ, ਮੈਨੂੰ ਵੀ ਕਾਫੀ ਲੋਕਾਂ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਹਿਮਾਂਸ਼ੀ ਖੁਰਾਨਾ ਦੀ ਵੀ ਇੱਕ ਪੋਸਟ ਦੇਖਣ ਨੂੰ ਮਿਲੀ ਹੈ। ਤਾਂ ਉੱਥੇ ਹੀ ਸਿੰਗਰ ਕਾਕਾ, ਜੋ ਕਿ ਕਹਿੰਦੇ ਨੇ ਕਿ ਪਿੰਕੀ ਧਾਲੀਵਾਲ ਦੇ ਸ਼ਿਕਾਰ ਨੇ ਉਹ ਵੀ, ਤਾਂ ਉਹਦੇ ਵੀ ਪੈਸੇ ਇਸ ਤਰੀਕੇ ਦੇ ਨਾਲ ਉਹ ਵੀ ਲੁੱਟ ਦਾ ਸ਼ਿਕਾਰ ਹੋਏ ਨੇ, ਇਸ ਤਰੀਕੇ ਦੇ ਨਾਲ ਉਹਨਾਂ ਦਾ ਵੀ ਧੋਖਾ ਕੀਤਾ ਗਿਆ ਔਰ ਕਹਿੰਦੇ ਕਿ ਇਹ ਲੋਕ ਪਹਿਲਾਂ ਸਾਡੀ ਮਿਹਨਤ ਦੀ ਰੋਟੀ ਖੋਹਦੇ ਨੇ ਤਾਂ ਫਿਰ ਬਾਅਦ ਵਿੱਚ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਰੋਟੀ ਪਾਈ। ਤਾਂ ਤੰਜ ਵੀ ਕਾਕਾ ਦੇ ਵੱਲੋਂ ਕੱਸਿਆ ਗਿਆ, ਕਿਉਂਕਿ ਪਿੰਕੀ ਧਾਲੀਵਾਲ ਦੀ ਜੇਕਰ ਗੱਲ ਕਰੀਏ, ਜਦੋਂ ਗ੍ਰਿਫਤਾਰੀ ਹੁੰਦੀ ਹੈ, ਜਦੋਂ ਸਭ ਤੋਂ ਪਹਿਲਾਂ ਬਿਆਨ ਉਹਨਾਂ ਦਾ ਸਾਹਮਣੇ ਆਉਂਦਾ ਹੈ ਤਾਂ ਉਦੋਂ ਇਹੀ ਕਹਿੰਦੇ ਹੋਏ ਨਜ਼ਰ ਆਉਂਦੇ ਆ ਕਿ ਜੇਕਰ ਅਸੀਂ ਕਿਸੇ ਬੱਚੇ ਨੂੰ ਰੋਟੀ ਪਾਈਏ ਤਾਂ ਫਿਰ ਬਾਅਦ ਵਿੱਚ ਇਸ ਤਰੀਕੇ ਦਾ ਹੀ ਤੁਹਾਡੇ ਨਾਲ ਹੋਵੇਗਾ, ਤਾਂ ਇਹ ਤਾਂ ਹੋਣਾ ਹੀ ਸੀ। ਤਾਂ ਪਿੰਕੀ ਧਾਲੀਵਾਲ ਦੇ ਵੱਲੋਂ ਇਸ ਤਰੀਕੇ ਦੇ ਨਾਲ ਤੰਜ ਕੱਸਿਆ ਗਿਆ ਸੀ ਔਰ ਉੱਥੇ ਸੁਨੰਦਾ ਸ਼ਰਮਾ ਨੇ ਵੀ ਸਵਾਲ ਚੁੱਕੇ ਸੀ ਕਿ ਤੁਸੀਂ ਮੇਰੇ ਹੱਕ ਦੀ ਰੋਟੀ ਖਾਧੀ ਹੈ ਔਰ ਬਾਅਦ ਵਿੱਚ ਕਹਿੰਦੇ ਹੋ ਕਿ ਤੁਹਾਨੂੰ ਰੋਟੀ ਪਾਈ ਹੈ, ਮੰਗਤਿਆਂ ਵਰਗਾ ਸਲੂਕ ਤੁਹਾਡੇ ਵੱਲੋਂ ਕੀਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਲਗਾਤਾਰ ਹੁਣ ਜੋ ਸਿੰਗਰ ਨੇ ਉਹ ਸਾਹਮਣੇ ਆ ਰਹੇ ਨੇ, ਕਿਉਂਕਿ ਬਹੁਤ ਸਾਰੇ ਸਿੰਗਰ ਜੋ ਕੰਪਨੀਆਂ ਦੇ ਸਤਾਏ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰ ਕਿਉਂ ਉਹਨਾਂ ਦੀ ਜੋ ਹੱਕ ਦੀ ਕਮਾਈ ਹੈ, ਮਿਹਨਤ ਦੀ ਕਮਾਈ ਹੈ, ਇਸ ਤਰੀਕੇ ਦੇ ਨਾਲ ਖਾਧੀ ਜਾਂਦੀ ਹੈ। ਤਾਂ ਫਿਲਹਾਲ ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਸਿੰਗਰ ਦਾ ਬੌਂਡ ਕੀਤਾ ਜਾਂਦਾ ਹੈ ਪ੍ਰਮੋਟਰ ਕੰਪਨੀਆਂ ਦੇ ਵੱਲੋਂ ਔਰ ਜੋ ਰੇਸ਼ੋ ਦੀ ਗੱਲ ਕੀਤੀ ਹੈ ਕਿ ਉਸ ਤਰੀਕੇ ਦੇ ਨਾਲ ਇਹਨਾਂ ਦੇ ਜੋ ਫਾਇਦੇ ਨੁਕਸਾਨ ਹੁੰਦੇ ਆ ਤਾਂ ਉਹ ਵੀ ਵੰਡੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਗਾਇਕ ਜਦੋਂ ਮਸ਼ਹੂਰ ਹੋ ਜਾਂਦੇ ਆ ਤਾਂ ਫਿਰ ਉਹਨਾਂ ਨੂੰ ਇਹ ਜ਼ਰੂਰ ਲੱਗਦਾ ਕਿ ਉਹਨਾਂ ਦੀ ਮਿਹਨਤ ਦਾ ਬਣਦਾ ਹੱਕ ਉਹਨਾਂ ਨੂੰ ਨਹੀਂ ਦਿੱਤਾ ਗਿਆ। ਤਾਂ ਇਹੀ ਮਾਮਲਾ ਪੂਰਾ ਲੱਗਦਾ ਹੈ। ਫਿਲਹਾਲ ਪੁਲਿਸ ਜਾਂਚ ਕਰੇਗੀ, CIA ਦੀ ਵੀ ਐਂਟਰੀ ਹੋ ਚੁੱਕੀ ਹੈ ਕਿਉਂਕਿ 250 ਕਰੋੜ ਦਾ ਮਾਮਲਾ ਦੱਸਿਆ ਜਾ ਰਿਹਾ। CIA ਇਹ ਵੀ ਤਫਤੀਸ਼ ਕਰੇਗੀ ਕਿ 250 ਕਰੋੜ ਰੁਪਏ ਕਿਸ ਤਰੀਕੇ ਦੇ ਨਾਲ ਬਣਦੇ ਨੇ ਔਰ ਇੰਡਸਟਰੀ ਕਿਉਂਕਿ ਕਾਫੀ ਵੱਡੀ ਹੈ, ਕਾਫੀ ਪੈਸਿਆਂ ਦਾ ਲੈਣ ਦੇਣ ਹੁੰਦਾ ਹੈ, ਤੇ CIA ਦੀ ਇਸ ਮਾਮਲੇ ਦੇ ਵਿੱਚ ਵੀ ਐਂਟਰੀ ਹੋ ਚੁੱਕੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਵੀ ਹੋਰ ਕਈ ਪਰਤਾਂ ਖੁੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਅਗਲੇ ਮਾਮਲੇ ਦੀ, ਕਿਉਂਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਬੀਤੇ ਦਿਨੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੁਣਾਂ ਦੇ ਵੱਲੋਂ ਆਪਣਾ ਅਹੁਦਾ ਸੰਭਾਲਿਆ ਜਾਂਦਾ, ਜ਼ਿੰਮੇਵਾਰੀ ਸੰਭਾਲੀ ਜਾਂਦੀ ਹੈ। ਪਰ ਜਿਸ ਤਰੀਕੇ ਦੇ ਨਾਲ ਰਾਤ ਦੇ ਸਮੇਂ ਤਕਰੀਬਨ 2:50 ਦੇ ਉੱਤੇ ਉਹਨਾਂ ਦੀ ਜ਼ਿੰਮੇਵਾਰੀ ਸੰਭਾਲੀ ਜਾਂਦੀ ਹੈ ਤਾਂ ਉਸ ਨੂੰ ਲੈ ਕੇ ਸਵਾਲ ਖੜੇ ਹੋ ਗਏ। ਕਿਹਾ ਜਾਂਦਾ ਕਿ ਮਰਿਆਦਾ ਦਾ ਪੂਰਾ ਪਾਲਣ ਨਹੀਂ ਕੀਤਾ ਗਿਆ, ਮਰਿਆਦਾ ਦਾ ਘਾਣ ਕੀਤਾ ਗਿਆ, ਕਿਉਂਕਿ ਨਾ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਸੀ ਉਸ ਸਮੇਂ ਔਰ ਨਾ ਹੀ ਜੇਕਰ ਗੱਲ ਕਰੀਏ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਉੱਥੇ ਮੌਜੂਦ ਸੀ, ਕਿਉਂਕਿ ਇੱਕ ਮਰਿਆਦਾ ਹੁੰਦੀ ਹੈ, ਉਸ ਦਾ ਪੂਰਾ ਪਾਲਣ ਕਰਨਾ ਹੁੰਦਾ, ਤਾਂ ਉਸ ਦੇ ਮੁਤਾਬਕ ਹੀ ਦਸਤਾਰਬੰਦੀ ਕੀਤੀ ਜਾਂਦੀ ਹੈ। ਹਾਲਾਂਕਿ SGPC ਦੇ ਵੱਲੋਂ ਇਹਨਾਂ ਪੂਰੀਆਂ ਜੋ ਗੱਲਾਂ ਚੁੱਕੀਆਂ ਗਈਆਂ ਤਾਂ ਉਹਨਾਂ ਦਾ ਖੰਡਨ ਵੀ ਕੀਤਾ ਜਾਂਦਾ ਹੈ, ਪਰ ਅੱਜ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਸਾਹਮਣੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬਹੁਤਾ ਕੁਝ ਬੋਲਣ ਤੋਂ ਗੁਰੇਜ਼ ਉਹਨਾਂ ਦੇ ਵੱਲੋਂ ਕੀਤਾ ਗਿਆ, ਪਰ ਨਾਲ ਦੀ ਨਾਲ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਚੋਰੀ ਛੁਪੇ ਨਿਯੁਕਤੀ ਕੀਤੀ ਗਈ ਹੈ ਤਾਂ ਸਿੱਖ ਕੌਮ ਦੇ ਮਨਾਂ ਨੂੰ ਠੇਸ ਲੱਗੀ ਹੈ ਔਰ ਉਹਨਾਂ ਦੇ ਮਨ ਦੇ ਵਿੱਚ ਇਸ ਤਰੀਕੇ ਦੇ ਵਿਚਾਰ ਆਉਣੇ, ਇਸ ਤਰੀਕੇ ਦਾ ਵਿਵਾਦ ਉੱਠਣਾ ਲਾਜ਼ਮੀ ਹੈ। ਤਾਂ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਜੋ ਨਿਯੁਕਤੀਆਂ ਕੀਤੀਆਂ ਗਈਆਂ, ਜੋ ਦਾਸ ਨੂੰ ਅਤੇ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੂੰ ਤਖਤ ਸਾਹਿਬ ਦੀ ਸੇਵਾ ਤੋਂ ਸੇਵਾ ਮੁਕਤ ਕੀਤਾ ਗਿਆ ਔਰ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਦਾਸ ਦੀ ਔਰ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਦੀ ਸੇਵਾ ਸੀ, ਉਹਨੂੰ ਬਹਾਲ ਰੱਖਿਆ ਗਿਆ। ਉਹ ਸੇਵਾ ਨਿਰੰਤਰ ਅਸੀਂ ਪਹਿਲਾਂ ਵੀ ਕਰਦੇ ਸੀ ਅਤੇ ਹੁਣ ਵੀ ਅਸੀਂ ਜਿਹੜੀ ਹਰਿਮੰਦਰ ਸਾਹਿਬ ਦੀ ਸੇਵਾ ਹੈ ਉਹ ਕਰ ਰਹੇ ਹਾਂ। ਜੋ ਸਵਾਲ ਤੁਸੀਂ ਮਰਿਆਦਾ ਸੰਬੰਧੀ ਕੀਤਾ ਹੈ ਤੇ ਬਹੁਤ ਸਾਰੇ ਟੈਲੀਫੋਨ ਦੇਸ਼ ਪ੍ਰਦੇਸ਼ ਤੋਂ ਮੈਸੇਜ ਸਾਨੂੰ ਪੁੱਛਿਆ ਗਿਆ, ਸਵਾਲ ਪੁੱਛੇ ਗਏ, ਪਰ ਫਿਰ ਵੀ ਮੈਂ ਇੱਕ ਵਾਰ ਇਹ ਗੱਲ ਜ਼ਰੂਰ ਕਹਿ ਦਿਆਂ ਕਿ ਮੈਂ ਮੀਡੀਆ ਦੀ ਕਿਸੇ ਵੀ ਐਸੀ ਗੱਲ ਦਾ ਜਵਾਬ ਨਹੀਂ ਦੇਣਾ ਕਿ ਜਿਸ ਤੇ ਜਵਾਬ ਦੇਣ ਦੇ ਨਾਲ ਤੈਸ਼ ਵਿੱਚ ਆ ਕੇ ਤੇ ਜਿਹੜੀ ਬਾਬਾ ਬੁੱਢਾ ਸਾਹਿਬ ਦੀ ਪਵਿੱਤਰ ਗੱਦੀ ਹੈ, ਉਸ ਗੱਦੀ ਦੇ ਉੱਤੇ ਕੋਈ ਗੰਦੇ ਛਿੱਟੇ ਪਾਏ ਜਾਣ। ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ। ਔਰ ਮੈਂ ਕੇਵਲ ਤੁਹਾਡੇ ਨਾਲ, ਜਿਵੇਂ ਤੁਸੀਂ ਵੀ ਪੁੱਛਿਆ, ਦੇਸ਼ਾਂ ਪ੍ਰਦੇਸ਼ਾਂ ਤੋਂ ਸਾਨੂੰ ਟੈਲੀਫੋਨ ਮੈਸੇਜ ਵੀ ਆਏ, ਦੇਖੋ, ਅੰਤਰਿਮ ਕਮੇਟੀ ਜਥੇਦਾਰ ਸਾਹਿਬਾਨ ਦੀ, ਸਿੰਘ ਸਾਹਿਬਾਨ ਦੀ ਨਿਯੁਕਤੀ ਕਰਦੀ ਹੈ ਔਰ ਬੜੇ ਸਤਿਕਾਰ ਦੇ ਨਾਲ ਜਦੋਂ ਤਾਜਪੋਸ਼ੀ ਕੀਤੀ ਜਾਂਦੀ ਹੈ, ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਜਾਂਦੇ ਨੇ, ਪੰਥ ਦੀਆਂ ਜਿਹੜੇ ਦਲ ਪੰਥ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਟਕਸਾਲਾਂ ਨੇ, ਸੰਪਰਦਾਵਾਂ ਨੇ, ਸੰਸਥਾਵਾਂ ਨੇ, ਸੰਤ ਮਹਾਂਪੁਰਖ, ਉਦਾਸੀ, ਨਿਰਮਲੇ ਜਿੰਨੇ ਵੀ, ਉਹਨਾਂ ਸਾਰਿਆਂ ਨੂੰ ਸੁਨੇਹੇ ਭੇਜੇ ਜਾਂਦੇ ਨੇ ਕਿ ਇਸ ਦਿਨ ਇਸ ਥਾਂ ਤੇ ਇੰਨੇ ਵਜੇ ਜਿਹੜੀ ਤਾਜਪੋਸ਼ੀ ਸਿੰਘ ਸਾਹਿਬ ਦੀ ਕੀਤੀ ਜਾਣੀ ਹੈ ਔਰ ਤੁਸੀਂ ਪਹੁੰਚ ਕਰਕੇ ਉਹਦੇ ਵਿੱਚ ਸ਼ਮੂਲੀਅਤ ਕਰੋ, ਹਾਜ਼ਰੀ ਭਰੋ। ਅਖਬਾਰਾਂ 'ਚ ਵੀ ਆਉਂਦਾ ਹੈ, ਚਿੱਠੀਆਂ ਵੀ ਜਿਹੜੀਆਂ ਨੇ ਭੇਜੀਆਂ ਜਾਂਦੀਆਂ ਨੇ। ਬਾਕਾਇਦਾ ਗੁਰੂ ਕੀ ਹਜ਼ੂਰੀ ਵਿੱਚ ਤਖਤ ਸਾਹਿਬ ਤੇ, ਚਾਹੇ ਕੇਸਗੜ੍ਹ ਸਾਹਿਬ ਹੈ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਔਰ ਕੀਰਤਨ ਹੁੰਦਾ ਹੈ, ਗੁਰਮਤਿ ਸਮਾਗਮ ਹੁੰਦਾ ਹੈ। ਉਹਦੇ ਬਾਅਦ ਉਸ ਪ੍ਰਤੀ ਕੁਝ ਸ਼ਖਸੀਅਤਾਂ ਜਿਹੜੀਆਂ ਨੇ ਉਸ ਰਸਮ ਬਾਰੇ ਮਾਈਕ ਤੇ ਸਪੀਕਰ ਤੇ ਬੋਲਦੀਆਂ ਵੀ ਨੇ। ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ, ਹੁਕਮਨਾਮਾ ਹੁੰਦਾ ਹੈ, ਕੜਾਹ ਪ੍ਰਸ਼ਾਦ ਜਿਹੜੀ ਦੇਗ ਹੈ ਉਹ ਵਰਤਾਈ ਜਾਂਦੀ ਹੈ। ਔਰ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤਾਜਪੋਸ਼ੀ ਦਾ ਸਮਾਗਮ ਹੁੰਦਾ ਹੈ, ਉਦੋਂ ਹੈੱਡ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖਲੋ ਕੇ ਤੇ ਉਹਨੂੰ ਜਥੇਦਾਰੀ ਦੇਣ ਦਾ ਜਿਹੜਾ ਐਲਾਨ ਹੈ ਉਹ ਬੋਲ ਕੇ, ਮਾਈਕ ਦੇ ਉੱਤੇ ਬੋਲ ਕੇ ਕਰਦਾ। ਸੰਗਤ ਜੈਕਾਰੇ ਛੱਡਦੀ ਹੈ ਔਰ ਜਿਹੜੀ ਉਸ ਜਥੇਦਾਰ ਸਾਹਿਬ ਨੂੰ ਜਿਹੜੀ ਪ੍ਰਵਾਨਗੀ ਹੈ ਉਹ ਦਿੱਤੀ ਜਾਂਦੀ ਹੈ। ਸਭ ਤੋਂ ਪਹਿਲੀ ਦਸਤਾਰ ਹੈੱਡ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਿੰਦੇ ਨੇ ਔਰ ਉਹਦੇ ਬਾਅਦ ਬਾਕੀ ਤਖਤ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ, ਚੀਫ ਖਾਲਸਾ ਦੀਵਾਨ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਔਰ ਅਕਾਲੀ ਦਲ ਵੱਲੋਂ ਨੁਮਾਇੰਦਾ ਦਸਤਾਰ ਲੈ ਕੇ ਸਿੰਘ ਸਾਹਿਬ ਵਾਸਤੇ, ਜਥੇਦਾਰ ਸਾਹਿਬ ਵਾਸਤੇ ਪਹੁੰਚਦਾ ਹੈ। ਔਰ ਫਿਰ ਬਾਕੀ ਸੰਪਰਦਾਵਾਂ ਜਿਨ੍ਹਾਂ ਵਿੱਚ ਨਿਹੰਗ ਸਿੰਘ ਨੇ, ਟਕਸਾਲਾਂ ਨੇ ਔਰ ਸਭਾ ਸੁਸਾਇਟੀਆਂ, ਸਿੰਘ ਸਭਾਵਾਂ, ਗੁਰਦੁਆਰਾ ਕਮੇਟੀਆਂ, ਉਦਾਸੀ ਮਹਾਂਪੁਰਖ, ਨਿਰਮਲੇ ਮਹਾਂਪੁਰਖ, ਉਹ ਸਾਰੇ ਸਨਮਾਨ ਦੇ ਕੇ ਤੇ ਫਿਰ ਜਿਹੜੀ ਜਥੇਦਾਰ ਦੀ ਪਦਵੀ ਹੁੰਦੀ ਹੈ ਉਹਨੂੰ ਸੰਭਾਲਦੇ ਨੇ। ਇਸੇ ਤਰ੍ਹਾਂ ਯਾਦ ਦੂਜੇ ਤਖਤ ਸਾਹਿਬਾਨ ਦੀ ਜਿਹੜੇ ਪੰਜਾਬ ਤਖਤ ਸਾਹਿਬ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਨੇ, ਜਿਵੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ, ਤਖਤ ਸ੍ਰੀ ਦਮਦਮਾ ਸਾਹਿਬ ਹੈ, ਉੱਥੋਂ ਦੇ ਜਥੇਦਾਰ ਦੀ ਨਿਯੁਕਤੀ ਦਾ ਐਲਾਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕਰਦਾ ਹੈ। ਉਹ ਜਿਹੜਾ ਮਤਾ ਹੁੰਦਾ ਹੈ, ਉਹਦੀ ਚਿੱਠੀ ਜਿਹੜੀ ਹੁੰਦੀ ਹੈ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ ਔਰ ਦਮਦਮਾ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦਾ ਜਿਹੜਾ ਉਹ ਆਰਡਰ ਹੈ, ਜਿਹੜੀ ਉਹ ਚਿੱਠੀ ਹੈ, ਉਹ ਪੜ੍ਹ ਕੇ ਬਾਕਾਇਦਾ ਤੌਰ ਤੇ ਸੇਵਾ ਸੰਭਾਲਣ ਦਾ ਐਲਾਨ ਕੀਤਾ ਜਾਂਦਾ ਹੈ।
ਉਧਰ ਇਸ ਮਾਮਲੇ ਨੂੰ ਲੈ ਕੇ ਜਲੰਧਰ ਦੇ ਵਿੱਚ ਅੰਤਰਿਮ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਦੇ ਘਰ ਦਾ ਘਿਰਾਓ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸਿੱਖ ਤਾਲਮੇਲ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਅੱਜ ਉਹਨਾਂ ਦੇ ਘਰ ਦਾ ਘਿਰਾਓ ਕੀਤਾ ਜਾਂਦਾ ਹੈ ਔਰ ਦੂਸਰੇ ਪਾਸੇ ਕੁਲਵੰਤ ਸਿੰਘ ਮੰਗਣ ਦੇ ਜੋ ਸਮਰਥਕ ਨੇ ਉਹ ਵੀ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ, ਉਹਨਾਂ ਦੇ ਵੱਲੋਂ ਵੀ ਉੱਥੇ ਵਿਰੋਧ ਕਰਨ ਤੋਂ ਰੋਕ ਦਿੱਤਾ ਜਾਂਦਾ ਹੈ। ਜਦੋਂ ਕਿ ਸਿੱਖ ਤਾਲਮੇਲ ਕਮੇਟੀ ਦੇ ਜੋ ਮੈਂਬਰ ਨੇ ਉਹ ਨੇੜੇ ਹੀ ਘਰ ਦੇ ਇੱਕ ਚੌਂਕ ਦੇ ਵਿੱਚ ਦਰੀਆਂ ਵਿਛਾ ਕੇ ਬੈਠ ਜਾਂਦੇ ਨੇ ਔਰ ਉੱਥੇ ਉਹਨਾਂ ਦੇ ਵੱਲੋਂ ਲਗਾਤਾਰ ਪਾਠ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੁਲਵੰਤ ਸਿੰਘ ਮੰਨਣ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ ਕਿ ਅੰਤਰਿਮ ਕਮੇਟੀ ਦੇ ਵੱਲੋਂ ਜਦੋਂ ਇਹ ਫੈਸਲਾ ਲਿਆ ਗਿਆ ਤਾਂ ਉਹਨਾਂ ਦੇ ਵੱਲੋਂ ਵੀ ਸਮਰਥਨ ਕੀਤਾ ਗਿਆ ਇਸ ਫੈਸਲੇ ਦਾ। ਹਾਲਾਂਕਿ ਕੁਲਵੰਤ ਸਿੰਘ ਮੰਨਣ ਪਹਿਲਾਂ ਹੀ ਸਾਫ਼ ਕਰ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਗਿਆ, ਉਹਨਾਂ ਦੇ ਵੱਲੋਂ ਇਹ ਫੈਸਲੇ ਦੀ ਨਿਖੇਧੀ ਕੀਤੀ ਗਈ ਹੈ ਕਿ ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਕੀਤੀ ਗਈ ਹੈ ਤਾਂ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਸੀ। ਫਿਲਹਾਲ ਸਿੱਖ ਤਾਲਮੇਲ ਕਮੇਟੀ ਦੇ ਵੱਲੋਂ ਮੌਕੇ ਦੇ ਉੱਤੇ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਵਿਰੋਧ ਕੀਤਾ ਜਾ ਰਿਹਾ ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਜਲੰਧਰ ਵਿੱਚ ਉਹਨਾਂ ਦੇ ਘਰ ਦੇ ਬਾਹਰ ਉਹਨਾਂ ਦੇ ਸਮਰਥਕ ਅਤੇ ਦੂਸਰੇ ਪਾਸੇ ਸਿੱਖ ਤਾਲਮੇਲ ਕਮੇਟੀ ਦੇ ਮੈਂਬਰ, ਤਾਂ ਦੋਵੇਂ ਆਮੋ ਸਾਹਮਣੇ ਹੋ ਜਾਂਦੇ ਨੇ ਔਰ ਦੂਸਰੇ ਪਾਸੇ ਸਿੱਖ ਤਾਲਮੇਲ ਕਮੇਟੀ ਦੇ ਜੋ ਮੈਂਬਰ ਨੇ ਉਹਨਾਂ ਦੇ ਵੱਲੋਂ ਉੱਥੇ ਹੀ ਵਿਰੋਧ ਪ੍ਰਦਰਸ਼ਨ ਕਰ ਦਿੱਤਾ ਜਾਂਦਾ, ਉੱਥੇ ਹੀ ਦਰੀਆਂ ਵਿਛਾ ਕੇ ਉਹ ਬੈਠ ਜਾਂਦੇ ਨੇ ਔਰ ਲਗਾਤਾਰ ਉਹਨਾਂ ਦੇ ਵੱਲੋਂ ਪਾਠ ਵੀ ਉੱਥੇ ਕੀਤਾ ਜਾ ਰਿਹਾ। ਤਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋਵੇਂ ਧਿਰਾਂ ਆਮੋ ਸਾਹਮਣੇ ਹੋਈਆਂ ਨੇ।
ਦਿਨ ਤੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਸਿੱਖ ਜਥੇਬੰਦੀਆਂ ਦੇ ਵਿੱਚ ਵਿਰੋਧ ਕੀਤੇ ਜਾ ਰਹੇ ਨੇ ਤੇ ਗੱਲ ਕਰੀਏ ਆਪਾਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਸਰਦਾਰ ਕੁਲਵੰਤ ਸਿੰਘ ਜੋ ਹੈ ਮੰਨਣ ਦੇ ਘਰ ਦੇ ਬਾਹਰ, ਕਿੱਥੇ ਉਹਨਾਂ ਅਲੱਗ-ਅਲੱਗ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤੇ ਜਾ ਰਹੇ ਨੇ ਤੇ ਉੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਲੱਗ-ਅਲੱਗ ਪੁਲਿਸ ਪਾਰਟੀਆਂ ਕਿਹੜੀਆਂ ਚਾਰੋਂ ਪਾਸੇ ਉਸ ਦੇ ਘਰ ਨੂੰ ਕਿਹੜਾ ਘੇਰਾਬੰਦੀ ਕੀਤੀ ਗਈ ਹੈ ਤੇ ਅਲੱਗ-ਅਲੱਗ ਜਥੇਬੰਦੀਆਂ ਜੋ ਹੈ ਜਲੰਧਰ ਦੇ ਵਿੱਚ ਪਹੁੰਚੀਆਂ ਤੇ ਉਹਨਾਂ ਦੇ ਘਰ ਦਾ ਕਿਹੜਾ ਘਿਰਾਵ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦੁੱਧ ਮੰਨਣ ਦੇ ਹੱਕ ਦੇ ਵਿੱਚ ਵੀ ਕਿਹੜੇ ਲੋਕ ਆ ਉਹ ਇਕੱਠੇ ਹੋਏ ਹੋਏ ਨੇ ਤੇ ਉਹ ਮੁਹੱਲਾ ਨਿਵਾਸੀ ਵੀ ਇਕੱਠੇ ਨੇ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਸ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ, ਆਮਣੇ ਸਾਹਮਣੇ ਸਿੱਖ ਅਲੱਗ-ਅਲੱਗ ਸਿੱਖ ਜਥੇਬੰਦੀਆਂ ਕਿਹੜੀਆਂ ਵਿਰੋਧ ਕਰਦੀਆਂ ਨਜ਼ਰ ਆ ਰਹੀਆਂ ਤੇ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਜੋ ਐਸਜੀਪੀਸੀ ਦੇ ਮੈਂਬਰ ਵੀ ਹੈ ਉਸ ਕਮੇਟੀ ਦੇ ਤੇ ਜੋ ਮੇਨ ਅਹੁਦੇਦਾਰ ਵੀ ਹੈ। ਤੁਸੀਂ ਦੇਖ ਰਹੇ ਹੋ ਵਿਰੋਧ ਕਿਹੜਾ ਕੀਤਾ ਜਾ ਰਿਹਾ ਅਲੱਗ-ਅਲੱਗ ਕਮੇਟੀ ਮੈਂਬਰਾਂ ਵੱਲੋਂ ਤੇ ਉਧਰ ਦੂਸਰੇ ਪਾਸੇ ਜੋ ਸਰਦਾਰ ਮੰਨਨ ਸਿੰਘ ਦੇ ਹੱਕ ਦੇ ਵਿੱਚ ਲੋਕ ਇਕੱਠੇ ਹੋਏ ਨੇ।
ਕੋਈ ਦਰੀ ਨਹੀਂ ਵਿਛਾਣ ਦੇਣੀ ਇਹਨਾਂ ਨੂੰ। ਪਾਠ ਕਰਨਾ ਆਪਣੇ ਘਰ ਜਾ ਕੇ ਕਰਨ।
ਅਸੀਂ ਜਦੋਂ ਦਰੀਆਂ ਵਿਛਾਈਆਂ, ਵਾਇਲੈਂਟ ਨਹੀਂ ਹੋਏ, ਲੇਕਿਨ ਮੈਂ ਤੁਹਾਡੇ ਧਿਆਨ 'ਚ ਇਹ ਗੱਲ ਦੇਣੀ ਚਾਹੁੰਦਾ।
ਕੀ ਗੱਲਬਾਤ ਹੈ ਜੀ ਤੁਸੀਂ ਅੱਜ?
ਦੇਖੋ, ਅੱਜ ਅਸੀਂ ਤਾਂ ਹੋਲੇ ਮਹੱਲੇ ਦਾ ਲੰਗਰ ਲੱਗਦਾ ਪਾਵਨ ਧਰਤੀ 8 ਦਿਨ ਲਾਈਦਾ ਸ਼ਹੀਦ ਊਧਮ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ। ਉਹਦੇ ਸੰਬੰਧ 'ਚ ਅਸੀਂ ਮੀਟਿੰਗ ਰੱਖੀ ਸੀ ਮੰਨਣ ਸਾਹਿਬ ਦੇ ਘਰ, ਪਰ ਅਚਨਚੇਤ ਇਹ ਕੁਝ ਸ਼ਹਿਰ ਦੀਆਂ ਜਥੇਬੰਦੀਆਂ ਇੱਕੀ ਦੁੱਕੀ ਜਿਹੜੀਆਂ ਹੈਗੀਆਂ, ਇਹ ਮੰਨਣ ਸਾਹਿਬ ਦੇ ਨਾਲ ਰੋਸ ਪ੍ਰਗਟ ਕਰਨ ਆਈਆਂ, ਜਦ ਕਿ ਮੰਨਣ ਸਾਹਿਬ ਕੱਲ੍ਹ ਇੱਕ ਬਿਆਨ ਦੇ ਚੁੱਕੇ ਆ, ਜੋ ਅੰਤਰ ਕਮੇਟੀ ਨੇ ਫੈਸਲਾ ਕੀਤਾ ਸਿੰਘ ਸਾਹਿਬਾਨ ਨਾਲ ਲਾਉਣ ਦਾ, ਉਹ ਮਾੜਾ ਤੇ ਮੰਦਭਾਗਾ ਆ। ਉਸ ਤੋਂ ਬਾਅਦ ਵੀ ਜਿਹੜਾ ਨਾ ਰੋਸ ਪ੍ਰਗਟ ਕਰਨਾ ਮੈਂ ਨਹੀਂ ਸਮਝਦਾ ਕਿਸੇ ਤਰ੍ਹਾਂ ਵੀ ਜਾਇਜ਼ ਆ।
ਇਹ ਮੰਨਨ ਸਾਹਿਬ ਦੇ ਮੇਨ ਅਹੁਦਾ ਹੈ ਉਹਨਾਂ ਦੀ ਕਮੇਟੀ ਦੇ ਵਿੱਚ, ਉਹ ਚਾਹਣ ਤੇ ਬਹੁਤ ਕੁਝ ਹੋ ਸਕਦਾ ਅਲੱਗ-ਅਲੱਗ ਪੂਰੇ ਪੰਜਾਬ ਦੇ ਵਿੱਚ।
ਸੁਣੋ ਮੇਰੀ ਗੱਲ, ਮੰਨਣ ਸਾਹਿਬ ਉੱਥੇ ਦੇ ਮੁੱਖ ਸਕੱਤਰ ਵਾ, ਉਹਨਾਂ ਦਾ ਕੰਮ ਆ ਉੱਥੇ ਲਾ ਐਂਡ ਜਿਹੜੀ ਜੋ ਸਿਸਟਮ ਆ ਨਾ ਡਿਊਟੀਆਂ ਵਾਲਾ ਉਹ ਆ, ਜਿਹੜਾ ਅੰਤਰ ਕਮੇਟੀ ਉਹ ਵੱਖਰੀ ਹੁੰਦੀ ਆ, ਉਹ ਸ਼੍ਰੋਮਣੀ ਕਮੇਟੀ ਬਣਾਈ ਹੁੰਦੀ ਆ, ਫੈਸਲੇ ਉਹਨਾਂ ਦੇ ਆ। ਇਸ ਕਰਕੇ ਫੈਸਲਾ ਮੰਨਣ ਸਾਹਿਬ ਨਾਲ ਉਹਨਾਂ ਕੋਈ ਲਿੰਕ ਨਹੀਂ ਹੈਗਾ।
ਹੁਣ ਤੁਸੀਂ ਮੰਨਨ ਸਾਹਿਬ ਦੇ ਹੱਕ ਦੇ ਵਿੱਚ?
ਅਸੀਂ ਬਿਲਕੁਲ ਮੰਨਣ ਸਾਹਿਬ ਦੇ ਹੱਕ 'ਚ ਆ।
ਦੂਜੇ ਪਾਸੇ ਵਿਰੋਧੀ ਤੁਹਾਡੇ ਹੀ ਭਰਾ ਨੇ, ਤੁਹਾਡੀ ਜਥੇਬੰਦੀਆਂ ਹੈਗੀਆਂ, ਕਿਆ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ?
ਅਸੀਂ ਕੋਈ ਗੱਲ ਨਹੀਂ ਕਰਨੀ। ਜਿਸ ਬੰਦੇ ਨੂੰ ਇਹ ਨਹੀਂ ਪਤਾ ਕੰਧ ਤੇ ਲਿਖਿਆ ਕਿ ਇਹ ਮੰਨਣ ਸਾਹਿਬ ਕੱਲ੍ਹ ਸਪਸ਼ਟ ਕਰ ਚੁੱਕੇ ਆ ਕਿ ਐਗਜ਼ੈਕਟਿਵ ਦਾ ਫੈਸਲਾ ਜਿਹੜਾ ਮੰਦਭਾਗਾ ਆ, ਠੀਕ ਹੈ। ਉਸ ਗੱਲ ਨੂੰ ਲੈ ਕੇ ਅੱਜ ਰੋਸ ਕਰਨਾ ਉਹਨਾਂ ਦਾ ਬਿਲਕੁਲ ਗਲਤ ਆ। ਉਹ ਜਾਣਬੁੱਝ ਕੇ ਸ਼ਹਿਰ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਅਸੀਂ ਸ਼ਹਿਰ ਦਾ ਮਾਹੌਲ ਨਹੀਂ ਖਰਾਬ ਹੋਣ ਦੇਣਾ, ਅਸੀਂ ਸ਼ਾਂਤੀ ਚਾਹੁੰਦੇ ਆ। ਹੁਣ ਵੀ ਸਾਡੀ ਬੇਨਤੀ ਆ ਕਿ ਉਹਨੇ ਆਪਣੀ ਫੋਟੋ ਕਰਾਉਣੀ ਸੀ, ਕਲਚਰ ਉਹਨਾਂ ਦੀ ਆਦਤ ਆ ਫੋਟੋ ਕਰਾ ਕੇ ਅਖਬਾਰਾਂ 'ਚ ਸ਼ੋਸ਼ੇ ਆਪਣੇ ਨੰਬਰ ਬਣਾਉਣ ਦੀ, ਉਹ ਨਹੀਂ ਬਣਾ ਲਈ, ਇਸ ਕਰਕੇ ਜਾਣ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਹੈ, ਵਿਰੋਧ ਕਿਹੜਾ ਕੀਤਾ ਜਾ ਰਿਹਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸਰਦਾਰ ਮੰਨਨ ਸਿੰਘ ਦੇ ਹੱਕ ਦੇ ਵਿੱਚ, ਉਹਨਾਂ ਦੇ ਸਮਰਥਨ ਕਿਹੜੇ ਇੱਥੇ ਪਹੁੰਚੇ ਨੇ। ਦੂਜੇ ਪਾਸੇ ਸਿੱਖ ਤਾਲਮੇਲ ਕਮੇਟੀ ਦੇ ਅਲੱਗ-ਅਲੱਗ ਜਥੇਬੰਦੀਆਂ ਕਿਹੜੀਆਂ ਪਹੁੰਚੀਆਂ, ਪੁਲਿਸ ਵੱਲੋਂ ਉਹਨਾਂ ਵੱਲੋਂ ਰੋਕਿਆ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ, ਜਲੰਧਰ ਦੇ ਸਰਦਾਰ ਮਾਨ ਜੋ ਐਸਜੀਪੀਸੀ ਦੇ ਮੈਂਬਰ ਹੈ ਮੰਨਨ, ਉਹਨਾਂ ਦੇ ਘਰ ਦੇ ਬਾਹਰ ਦਾ ਜੋ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਕਿਹੜੇ ਇਕੱਠੇ ਹੋਏ ਨੇ ਤੇ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ। ਤੇ ਉੱਥੇ ਹੀ ਕਿਹੜੇ ਆ ਦੂਜੇ ਸਿੱਖ ਤਾਲਮੇਲ ਕਮੇਟੀ ਵੱਲੋਂ ਇਹ ਜੋ ਹੈ ਦਰੀਆਂ ਵਿਛਾ ਕੇ ਬੈਠ ਗਏ ਨੇ ਤੇ ਉੱਥੇ ਪਾਠ ਕਿਹੜਾ ਕੀਤਾ ਜਾ ਰਿਹਾ। ਅਸੀਂ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਅੱਜ ਸਰਦਾਰ ਮੰਨਨ ਦੇ ਹੱਕ ਦੇ ਵਿੱਚ ਖੜੇ ਹੋਏ ਹੋ, ਦੂਜੇ ਪਾਸੇ ਤੁਹਾਡੇ ਹੀ ਭਾਈ ਸਿੱਖ ਜਥੇਬੰਦੀਆਂ ਵੱਲੋਂ।
ਉਹ ਸਾਡੇ ਭਾਈ ਨਹੀਂਗੇ, ਉਹ ਗਲਤ ਆ, ਬਿਲਕੁਲ ਗਲਤ ਨੇ ਉਹ। ਹਾਂਜੀ,
ਤੁਹਾਡੇ ਵੱਲੋਂ ਵੀ ਕਿਹੜਾ ਉਹਨਾਂ ਦੇ
ਅੱਗੇ ਨਹੀਂ ਜਾਣਾ, ਅੱਗੇ ਨਹੀਂ ਜਾਣਾ, ਜੋ ਕਰੇਗੀ ਪੁਲਿਸ ਕਾਰਵਾਈ ਕਰੇਗੀ, ਆਪਾਂ ਨਹੀਂ ਉਹ ਕੁਛ ਕਹਿਣਾ ਉਹਨਾਂ ਨੂੰ।
ਤੁਸੀਂ ਦੇਖ ਰਹੇ ਹੋ, ਗੱਲਬਾਤ ਕੀਤੀ ਗਈ ਹੈ, ਆਪਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਾਅਰੇਬਾਜ਼ੀਆਂ ਕੀਤੀਆਂ ਜਾ ਰਹੀਆਂ, ਆਮਣੇ ਸਾਹਮਣੇ ਜੋ ਅਲੱਗ-ਅਲੱਗ ਜਥੇਬੰਦੀਆਂ ਆਮਣੇ ਸਾਹਮਣੇ ਟੱਕਰ ਹੋ ਗਿਆ। ਦੂਸਰੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਇੱਥੇ ਸਰਦਾਰ ਮੰਨਨ ਦੇ ਹੱਕ ਦੇ ਵਿੱਚ ਉਹਨਾਂ ਦੇ ਸਮਰਥਨ ਕਿਹੜੇ ਇਕੱਠੇ ਹੋਏ ਨੇ ਤੇ ਦੂਸਰੇ ਪਾਸੇ ਜੋ ਹੈ ਸਿੱਖ ਤਾਲਮੇਲ ਕਮੇਟੀ ਦੇ ਮੈਂ ਜਥੇਦਾਰ ਜੋ ਹੈ ਅਲੱਗ-ਅਲੱਗ ਮੈਂਬਰ ਕਮੇਟੀਆਂ ਇਕੱਠੀਆਂ ਹੋਈਆਂ ਤੇ ਵਿਰੋਧ ਕਿਹੜਾ ਕੀਤਾ ਜਾ ਰਿਹਾ, ਨਾਅਰੇਬਾਜ਼ੀਆਂ ਕੀਤੀਆਂ ਜਾ ਰਹੀਆਂ। ਇਸ ਬਾਰੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ, ਪੁਲਿਸ ਸ਼ਾਂਤ ਮਾਹੌਲ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਇੱਦਾਂ ਹੀ ਲਗਾਤਾਰ ਦਿਖਾਉਂਦੇ ਰਵਾਂਗੇ। ਕੈਮਰਾਮੈਨ ਰਾਹੁਲ ਦੇ ਨਾਲ।
ਅੱਖਾਂ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਨਸ਼ਿਆਂ ਨੂੰ ਲੈ ਕੇ ਉਸਦੇ ਘਰ ਦੇ ਉੱਤੇ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਨੌਜਵਾਨ ਦੇ ਵੱਲੋਂ ਉੱਥੇ ਹਾਈ ਵੋਲਟੇਜ ਡਰਾਮਾ ਕਰ ਦਿੱਤਾ ਜਾਂਦਾ ਹੈ। ਨੌਜਵਾਨ ਦੇ ਵੱਲੋਂ ਖੁਦ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਆਪਣੇ ਘਰ ਦਾ ਸਾਰਾ ਸਮਾਨ ਤੋੜ ਭੰਨ ਕੇ ਉਸਦੇ ਵੱਲੋਂ ਘਰ ਦੇ ਸਮਾਨ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਛੱਤ ਦੇ ਉੱਤੇ ਚੜ੍ਹ ਕੇ ਹਾਈ ਵੋਲਟੇਜ ਡਰਾਮਾ ਕਰ ਦਿੱਤਾ ਜਾਂਦਾ ਹੈ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦਿਖਾ ਦਿੰਦੇ ਹਾਂ।
ਆਹ ਦੇਖ ਲਓ, ਮੈਂ ਅੱਗ ਲਾ ਕੇ ਸਿਲੰਡਰ ਭਰੇ ਦਾ। ਆਹ ਦੇਖੋ ਭਾਜੀ, ਬਾਤ ਸੁਣੋ, ਸਿਲੰਡਰ ਭਰੇ ਦਾ, ਮੈਂ ਅੰਦਰ ਵਿਸਫੋਟ ਕਰ ਲੈਣਾ। ਮੈਂ ਅਨਪੜ੍ਹ ਬੰਦੇ ਆ, ਜਿੱਦਾਂ ਮਰਜ਼ੀ ਕੇਸ ਪਾ। ਮੈਂ ਆਪਣੀ ਕਹਿਣਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਨਵਾਂ ਮੁੱਦਾ ਚੁੱਕਿਆ ਐਨਡੀਪੀਐਸ ਵਾਲੇ ਕੇਸ ਪਾਉਂਦੇ ਆ, ਜਿਹੜਾ ਨਵਾਂ ਮੁੱਦਾ ਚੁੱਕਿਆ ਐਨਡੀਪੀਐਸ ਦੇ ਕੇਸ ਪਾਉਣ ਵਾਲਾ, ਉਹ ਬਿਲਕੁਲ ਗਲਤ ਹੈ, ਬਿਲਕੁਲ ਹੀ ਗਲਤ ਹੈ। ਉਹ ਲੋਕਾਂ ਨੂੰ ਫੜ ਫੜ ਕੇ ਨਜਾਇਜ਼ ਜੇਲ੍ਹਾਂ 'ਚ ਧੱਕੀ ਜਾਂਦੇ। ਆਟੋ ਚਲਾਨਾ ਭਾਜੀ, ਮਾਰਕੀਟ ਦੇ ਵਿੱਚ ਪੁੱਛ ਕੇ ਦੇਖੋ, 20,000 ਰੁਪਇਆ ਦੁਕਾਨ ਦਾ ਮੇਰਾ ਸੌਦੇ ਦਾ ਆਧਾਰ ਆ। ਮੇਰੇ ਕੋਲ ਪੈਸੇ ਨਹੀਂ ਦੇਣ ਹੋਏ, ਪੂਰਾ 20,000 ਰੁਪਇਆ ਸੌਦੇ ਦਾ ਆਧਾਰ ਬਣੇਗਾ। ਉਹਨਾਂ ਕੋਲ ਪੁੱਛ ਕੇ ਦੇਖੋ। ਆ ਮੇਰੀ ਮੋਟਰ ਸੜ ਗਈ, ਮੇਰੇ ਕੋਲ ਪੈਸੇ।
ਜਦੋਂ ਨਹੀਂ ਉਦੋਂ ਸਾਨੂੰ ਫੜ ਕੇ ਇਨਕੁਆਰੀਆਂ ਲਈ ਲੈ ਜਾਂਦੇ। ਲਾਡੀ ਦਾ ਤੁਹਾਨੂੰ ਫੋਨ ਆਉਂਦਾ, ਜੇਲ੍ਹਾਂ 'ਚ ਫੋਨ ਕਿੱਦਾਂ ਜਾਂਦੇ ਆ, ਜੇਲ੍ਹਾਂ 'ਚੋਂ ਕਿੱਦਾਂ ਕਿੱਦਾਂ ਮੈਂ ਤੋਂ ਛਾਲ ਮਾਰ ਕੇ ਕਰਨਾ ਮੈਂ ਇੱਥੇ ਮਰਨਾ ਮਨਜ਼ੂਰ ਕਰ ਦਾਂਗਾ।
ਭਾਜੀ, ਬੜੀ ਮਾੜੀ ਗੱਲ ਹੈ, ਪੁਲਿਸ ਦੀ ਮੁਲਾਜ਼ਮ ਜਾਏ ਕੋਈ ਕੁਛ ਕਰੇ, ਕੋਈ ਗੱਲ ਕਰ ਚਾਹੀਦੀ ਡੀਐਸਪੀ।
ਮੈਨੂੰ ਸਤਨਾਮ ਫੜ ਕੇ ਕਹਿੰਦਾ, ਮਾਰ ਕੁੱਟ ਕੇ ਮੈਨੂੰ ਕਹਿੰਦਾ, ਧੱਕੇ ਨਾਲ ਕਹਿੰਦਾ, ਤੂੰ ਕਹਿ ਲਾਡੀ ਦਾ ਬੰਦਾ, ਮੈਂ ਲਾਡੀ ਦਾ ਕੰਮ ਕਰਦਾ।
2 ਘੰਟੇ ਹੋ ਗਿਆ, ਮੈਂ ਮੈਨੂੰ ਸਮਝ ਨਹੀਂ।
ਉਹ ਲਾਡੀ 12 ਸਾਲ ਮੈਂ ਵਿਸਫੋਟ ਕਰਕੇ ਆਪਣੇ ਘਰ ਮਰਨਾ ਮਨਜ਼ੂਰ ਕਰ ਲਾਂਗਾ। ਮੈਨੂੰ ਪੁਲਿਸ ਵਾਲਿਆਂ ਨੇ, ਸੀਏ ਸਟਾਫ ਵਾਲਿਆਂ ਨੇ ਸਿਵਲ ਕੱਪੜਿਆਂ 'ਚ ਆ ਕੇ, ਮੈਂ ਆਪਣੇ ਘਰ ਸਫਾਈ ਕਰ ਰਿਹਾ ਸੀ, ਮੈਨੂੰ ਆ ਕੇ ਫੜ ਕੇ ਤੇ ਗੱਡੀ 'ਚ ਬਹਾਲਣ ਲੱਗੇ। ਮੈਂ ਬੜੀ ਮੁਸ਼ਕਲ ਉਹਨਾਂ ਕੋਲ ਛੁਡਾ ਕੇ ਭੱਜਿਆ। ਆ ਦੇਖੋ, ਮੈਨੂੰ ਖੂਨੋਂ ਖੂਨ ਕਰਤਾ ਮਾਰ ਕੇ। ਮੈਨੂੰ ਕਹਿੰਦੇ ਕਹਿ ਲਾਡੀ ਦਾ ਬੰਦਾ ਹੈ। ਮੈਂ ਲਾਡੀ ਦਾ ਕੰਮ ਕਰਦਾ, ਮੈਂ ਕਿੱਦਾਂ ਲੱਲਾ ਲਾਡੀ ਦਾ ਨਾਮ, ਮੈਂ ਕਿੱਦਾਂ ਲਾਡੀ ਦਾ ਨਾਮ ਲੈ ਲਾਂ? ਭਾਜੀ, ਮੈਂ ਚਾਰ ਚਾਰ ਪੰਜ ਪੰਜ ਡਿਗਰੀਆਂ ਕੀਤੀਆਂ, ਮੈਨੂੰ ਨਕਾਮ ਕਰ ਕਰਾਤਾ। ਮੈਂ ਦਿਹਾੜੀ ਲਾਉਣ ਜੋਗਾ ਵੀ ਨਹੀਂ ਰਹਿ ਗਿਆ ਭਾਜੀ, ਮੈਂ ਦਿਹਾੜੀ ਲਾਉਣ ਜੋਗਾ ਵੀ ਨਹੀਂ ਰਹਿ ਗਿਆ। ਪੁਲਿਸ ਪ੍ਰਸ਼ਾਸਨ ਨੇ ਇੰਨਾ ਤੰਗ ਕੀਤਾ, ਇਹਦੇ ਨਾਲੋਂ ਚੰਗਾ ਕਿ ਮਰਨਾ ਮਨਜ਼ੂਰ ਆ, ਮਰਨਾ।
ਮਨਜ਼ੂਰ ਆ।
ਕੰਮ ਕੀ ਕਰਦੇ, ਕੰਮ ਕੀ ਕਰਦੇ ਹੋ ਹੁਣ?
ਮੈਂ ਭਾਜੀ ਆਟੋ ਚਲਾ ਕੇ ਆਪਣਾ ਕੰਮ ਕਰਦਾ ਰਿਹਾ। ਮੈਂ ਆਟੋ ਚਲਾ ਕੇ ਆਪਣਾ ਦਿਹਾੜੀ ਦਾ ਕੰਮ ਕਰਦਾ ਰਿਹਾ ਭਾਜੀ। ਮੇਰਾ ਆਟੋ ਪਿਆ, ਮੈਂ ਆਟੋ ਚਲਾਉਂਦਾ ਰਿਹਾ ਭਾਜੀ। ਮੈਂ ਇਹੋ ਜਿਹਾ ਭਾਜੀ ਕੋਈ ਕੰਮ ਨਹੀਂ ਕਰਦਾ। ਮੈਨੂੰ ਪੁਲਿਸ ਪ੍ਰਸ਼ਾਸਨ ਨੇ ਸਵੇਰੇ ਸਤਨਾਮ ਨੇ ਹੀਰੇ ਨੇ ਫੜ ਕੇ ਤਾਂ ਮੈਨੂੰ ਕਹਿਣ ਲੱਗੇ, ਮੈਂ ਛਾਲ ਮਾਰ ਦੇਣੀ ਆ ਭਾਜੀ ਇੱਥੋਂ। ਮੈਂ ਮਰਨਾ ਮਨਜ਼ੂਰ ਜੀ। ਬੀਏ ਬੀਐਡ ਕੀਤੀ ਦੀ ਆ, ਏਟੀਡੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ ਭਾਜੀ। ਮੇਰੇ ਕੋਲ ਡਿਗਰੀਆਂ ਦੇ ਸਰਟੀਫਿਕੇਟ ਮੇਰੇ ਘਰ ਪਏ ਦੇ ਆ ਭਾਜੀ। ਮੇਰੇ ਤੇ ਅਜੇ ਤੱਕ ਕੋਈ ਸ਼ਰਾਬ ਦਾ ਪਰਚਾ ਵੀ ਨਹੀਂ ਹੈਗਾ। ਮੇਰੀ ਸਾਰੀ ਫੈਮਿਲੀ ਤੇ, ਮੇਰੇ ਭੈਣ ਭਰਾਵਾਂ ਤੇ, ਸਾਰੇ ਪੜ੍ਹੇ ਲਿਖੇ ਦਾ, ਕੋਈ ਪੁਲਿਸ 'ਚ ਲੱਗੇ।
ਦੀਆਂ ਵੱਡੀਆਂ ਖਬਰਾਂ, ਇਸੇ ਤਰ੍ਹਾਂ ਪੰਜਾਬ ਅਤੇ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਮੈਨੂੰ